ਰਾਏਕੋਟ ਨੇੜਲੇ ਪਿੰਡ ਲੋਹਟਬੱਦੀ ਤੋਂ ਰੋਜੀ ਰੋਟੀ ਲਈ ਕੰਮ ਲਈ ਭਾਲ ਵਿੱਚ Dubai ਗਏ 21 ਸਾਲਾ ਮਨਜੋਤ ਸਿੰਘ ਪੁੱਤਰ ਦਿਲਬਾਗ ਸਿੰਘ ਦਾ Dubai ਵਿੱਚ ਹੀ ਕਤਲ ਕਰ ਦਿੱਤਾ ਗਿਆ ਹੈ। ਮ੍ਰਿਤਕ ਦੇ ਚਚੇਰੇ ਭਰਾ ਹਰਜੀਤ ਸਿੰਘ ਨੇ ਦੱਸਿਆ ਕਿ ਮਨਜੋਤ ਸਿੰਘ 1 ਸਾਲ ਲਈ ਪਹਿਲਾਂ ਜਿਹੜਾ Dubai ਗਿਆ ਸੀ ਅਤੇ ਪਿਛਲੇ ਦਿਨੀ ਮਨਜੋਤ ਅਤੇ ਉਸਦੇ ਕੁਝ ਸਾਥੀਆਂ ਜਿਹੜੇ Pakistan ਦੇ ਨਾਲ ਸੰਬੰਧਿਤ ਨੇ, ਉਹਨਾਂ ਦੇ ਵਿਚਕਾਰ ਇੱਕ ਝਗੜਾ ਹੋਇਆ। ਇਸ ਝਗੜੇ ਵਿੱਚ ਪਾਕਿਸਤਾਨੀ ਨੌਜਵਾਨਾਂ ਨੇ ਮਨਜੋਤ ਸਿੰਘ ਦੇ ਛਾਤੀ ਵਿੱਚ ਛੁਰਾ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਮਨਜੋਤ ਸਿੰਘ Dubai ਦੇ ਸ਼ਹਿਰ ਜਬਲਪੁਰ ਵਿੱਚ Truck ਤੇ ਸਹਾਇਕ Driver ਵਜੋਂ ਕੰਮ ਕਰਦਾ ਸੀ। ਉਹ ਮਾਪਿਆਂ ਦਾ ਇਕਲੌਤਾ ਪੁੱਤਰ ਅਤੇ ਬਜ਼ੁਰਗ ਮਾਪਿਆਂ ਲਈ ਵੱਡਾ ਸਹਾਰਾ ਸੀ। ਮਨਜੋਤ ਸਿੰਘ ਦੀ ਮੌਤ ਨੇ ਪਰਿਵਾਰ ਨੂੰ ਝੰਜੋੜ ਕੇ ਰੱਖ ਦਿੱਤਾ। ਮਨਜੋਤ ਸਿੰਘ ਦੀ ਖਬਰ ਪਿੰਡ ਵਿੱਚ ਪਹੁੰਚਣ ਤੇ ਇਲਾਕੇ ਵਿੱਚ ਬਹੁਤ ਜਿਹੜਾ ਸੋਗ ਦਾ ਮਾਹੌਲ ਬਣਿਆ ਹੋਇਆ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਫਤਿਹਗੜ੍ਹ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਵੱਲੋਂ Dubai ਦੇ ਦੂਤ ਘਰ ਦੇ ਨਾਲ ਜਿਹੜਾ ਸੰਪਰਕ ਕੀਤਾ ਗਿਆ, ਪਰੰਤੂ ਅਜੇ Dubai ਦੀ ਸਰਕਾਰ ਵੱਲੋਂ ਕੁਝ ਕਾਨੂੰਨੀ ਅੜਚਨਾਂ ਕਾਰਨ ਮ੍ਰਿਤਕ ਦੇਹ Punjab ਨਹੀਂ ਲਿਆਂਦੀ ਜਾ ਸਕੀ। ਪਰਿਵਾਰ ਨੇ ਮਨਜੋਤ ਸਿੰਘ ਦੀ ਮ੍ਰਿਤਕ ਦੇਹ Punjab ਲਿਆਉਣ ਲਈ ਸਰਕਾਰ ਤੋਂ ਮੰਗ ਕੀਤੀ ਹੈ।
ਇਹ ਘਟਨਾ ਜੀ, ਮੇਰਾ ਕਜ਼ਨ ਸੀਗਾ ਜੀ, ਇਹ ਤਕਰੀਬਨ ਸਾਲ ਪਹਿਲਾਂ Dubai ਗਿਆ ਸੀਗਾ ਐਜ਼ ਏ ਕਲੀਨਰ। ਉੱਥੇ 18 ਜੂਨ ਦੀ ਰਾਤ ਕੋਈ ਲੜਾਈ ਹੋਈ ਆ, ਕੋਈ Pakistan ਦੇ ਮੁੰਡੇ ਸੀਗੇ 10-12 ਜਾਣੇ, ਜਿਨ੍ਹਾਂ ਨੇ ਕਿਰਚਾ ਮਾਰ ਕੇ ਇਹਦਾ ਕਤਲ ਕਰ ਦਿੱਤਾ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਇਸ ਦਾ?
ਸਾਨੂੰ ਤਕਰੀਬਨ 22-23 ਤਰੀਕ ਤੱਕ ਪਤਾ ਲੱਗਿਆ। ਪਹਿਲਾਂ ਸਾਡੇ ਕੋਈ ਰਿਸ਼ਤੇਦਾਰ ਹੈਗਾ ਉੱਧਰ ਗੁਰਵਿੰਦਰ ਸਿੰਘ, ਤੇ ਉਹਨੇ ਪਤਾ ਕਰਿਆ ਵੀ ਹਾਂ ਆਪਣੇ ਬੰਦੇ ਦੇ ਮਤਲਬ ਸੱਟਾਂ ਲੱਗੀਆਂ, ਜ਼ਿਆਦਾ ਸੀਰੀਅਸ ਹਾਲਤ ਵਿੱਚ ਆ। 22-23 ਤਰੀਕ ਨੂੰ ਸਾਨੂੰ ਕਨਫਰਮ ਹੋ ਗਿਆ ਵੀ ਉਹਦੀ ਡੈਥ ਹੋ ਚੁੱਕੀ ਆ। ਉਸ ਤੋਂ ਬਾਅਦ ਅਸੀਂ ਡਾਕਟਰ ਸਾਹਿਬ ਨਾਲ ਸੰਪਰਕ ਕੀਤਾ, ਆਪਣੇ ਮੈਂਬਰ ਪਾਰਲੀਮੈਂਟ ਫਤਿਹਗੜ੍ਹ ਸਾਹਿਬ, ਤੇ ਉਹਨਾਂ ਨੇ ਦਿੱਲੀ ਸੰਪਰਕ ਕਰਕੇ ਲੈਟਰ ਭਿਜਵਾਇਆ। ਫਿਰ ਸਾਨੂੰ ਪਤਾ ਲੱਗ ਗਿਆ ਤੇ ਫੋਰੈਂਸਿਕ ਰਿਪੋਰਟ ਆ ਗਈ, ਜਿਹਦੇ ਵਿੱਚ ਇਹਦੇ ਛੁਰਾ ਮਾਰ ਕੇ ਕਤਲ ਕੀਤਾ ਗਿਆ। ਤੇ ਇਸ ਦੇ ਨਾਲ ਇੱਕ ਪਾਕਿਸਤਾਨੀ ਮੁੰਡਾ ਹੋਰ ਸੀ, ਉਹ ਵੀ ਸੀਰੀਅਸ ਸੀ, ਉਹ ਐਡਮਿਟ ਹਸਪਤਾਲ ਐਡਮਿਟ ਆ, ਤੇ ਇੱਕ ਹੋਰ ਸੀਗਾ ਤੇ ਉਹਨੂੰ ਛੁੱਟੀ ਮਿਲ ਗਈ ਆ।
ਤੇ ਇਹਨੂੰ ਕਿਵੇਂ ਭੇਜਿਆ, ਕਿਹੜੇ ਹਾਲਾਤਾਂ 'ਚ ਸੀਗੇ ਜਦੋਂ ਗਿਆ?
ਇਹ ਜੀ ਬਿਲਕੁਲ ਐਸਸੀ ਪਰਿਵਾਰ ਆ, ਗਰੀਬ ਪਰਿਵਾਰ ਆ ਜੀ। ਨਰੇਗਾ 'ਚ ਮਾਂ ਕੰਮ ਕਰਦੀ ਆ, ਪਿਓ ਦਿਹਾੜੀ ਜੋਤਾ ਜਾਂਦਾ। ਕਰਜ਼ਾ ਚੱਕ ਕੇ ਵਿਆਜ ਤੇ ਪੈਸੇ ਲੈ ਕੇ ਚੰਗੇ ਭਵਿੱਖ ਲਈ ਇਹਨੂੰ ਭੇਜਿਆ ਵੀ।
ਇਹ ਜੀ ਮੇਰੇ ਚਾਚਾ ਜੀ ਦਾ ਮੁੰਡਾ ਸੀਗਾ ਜੀ, ਇਹ Dubai ਗਿਆ ਸੀਗਾ ਜੀ।
ਕੀ ਨਾਮ ਉਹਦਾ?
ਉਹਦਾ ਨਾਮ ਮਨਜੋਤ ਸਿੰਘ ਹੈ ਜੀ, ਸਨ ਆਫ ਦਿਲਬਾਗ ਸਿੰਘ ਹੈ ਜੀ।
ਕਦੋਂ ਗਿਆ ਸੀ Dubai?
ਉਹਨਾਂ ਨੂੰ ਜੀ ਹਜੇ ਸਾਲ ਕੁ ਹੋਇਆ ਸੀਗਾ ਜੀ ਗਏ ਨੂੰ।
ਤੇ ਕੀ ਗੱਲਬਾਤ ਹੋਈ ਆ?
ਹਾਂਜੀ।
ਕਿੰਨੀ ਉਮਰ ਸੀਗੀ ਉਹਨਾਂ ਦੀ?
ਉਹਨਾਂ ਦੀ ਉਮਰ ਜੀ 20 ਸਾਲ ਦੀ ਸੀਗੀ ਜੀ ਉਹ।
ਤੇ ਕੀ ਗੱਲਬਾਤ ਕੀ ਹੋਈ ਆ?
ਗੱਲਬਾਤ ਜੀ ਉੱਥੇ ਕੋਈ ਹੋਰ ਮੁੰਡੇ ਦੀ ਲੜਾਈ ਸੀਗੀ ਜੀ। ਉਹ ਮੁੰਡੇ ਨੇ ਯਾਨੀ ਕਿ ਇਹਨੂੰ ਰਾਤ ਨੂੰ 2 ਵਜੇ ਉਠਾ ਲਿਆ ਜੀ, ਉਹ ਨਾਲ ਲੈ ਕੇ ਗਿਆ ਜੀ ਇਹਨੂੰ। ਉਸ ਤੋਂ ਬਾਅਦ ਦੇ ਵਿੱਚ ਜੀ ਉਹ ਯਾਨੀ ਕਿ ਸੱਟ ਉਹਦੇ ਵੀ ਆ, ਉਹ ਯਾਨੀ ਕਿ ਸਾਈਡ ਹੋ ਗਿਆ ਤੇ ਸਾਰਿਆਂ ਨਾਲੋਂ ਪਹਿਲਾਂ ਇਹਦੇ ਮਾਰੀਆਂ ਜੀ ਉਹਨਾਂ ਨੇ, ਕਿਰਚਾ ਮਾਰ ਕੇ ਜੀ ਇਹਦੇ ਦਿਲ 'ਚ ਇਹਦਾ ਕਤਲ ਕਰਤਾ ਜੀ ਉੱਥੇ।
ਉਹ ਕੌਣ ਸੀ ਬੰਦੇ ਜਿਹਨਾਂ ਲੜਾਈ ਹੋਈ ਆ?
ਕੌਣ ਸੀਗੇ ਜਿਹਨਾਂ
ਉਹ ਪਾਕਿਸਤਾਨੀ ਸੀਗੇ ਜੀ ਉੱਥੋਂ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਅਸੀਂ ਇਨਸਾਫ ਲੈਣਾ ਚਾਹੁੰਦੇ ਆ ਜੀ, ਸਾਡਾ ਭਰਾ ਸਾਡੇ ਕੋਲੇ ਆਉਣਾ ਚਾਹਵੇ ਜੀ, ਅਸੀਂ ਇਹਨੂੰ ਘਰੇ ਲੈ ਕੇ ਆਈਏ ਜੀ, ਜਿੱਦਾਂ ਦਾ ਵੀ ਹੈ ਉਦਾਂ ਦਾ ਹੀ ਅਸੀਂ ਲੈ ਕੇ ਆਈਏ ਜੀ।
ਤੇ ਕੀ ਅੱਗੇ ਵੀ ਤੁਹਾਡੇ ਇਹੋ ਜਿਹੀ ਕੋਈ ਘਟਨਾ ਹੋਈ ਹੈ ਤੁਹਾਡੇ ਪਿੰਡ ਜਾਂ ਕੋਈ?
ਹਾਂਜੀ, ਅੱਗੇ ਜੀ ਮੇਰੇ ਤਾਇਆ ਜੀ ਦਾ ਬੇਟਾ ਸੀਗਾ ਜੀ, ਉਹ ਸਾਊਦੀ ਅਰਬ 'ਚ ਸੀਗਾ ਜੀ। ਉਹਨੂੰ 6 ਮਹੀਨੇ ਹੋ ਗਏ ਸੀਗੇ ਗਏ ਨੂੰ ਜੀ, ਉਹਦੀ ਐਕਸੀਡੈਂਟ ਨਾਲ ਡੈਥ ਹੋ ਗਈ ਸੀਗੀ ਤੇ ਉਹ ਵੀ ਜਾਣੀ ਕਿ ਸਾਡੇ ਕੋਲੇ 2 ਮਹੀਨਿਆਂ ਦਾ ਕਰੀਬ ਹੀ ਪਹੁੰਚੀ ਆ ਡੈੱਡ ਬੋਡੀ ਉਹਦੀ।
ਮਨਜੋਤ ਦੀ ਡੈਥ ਦਾ ਤੁਹਾਨੂੰ ਕਿਵੇਂ ਪਤਾ ਲੱਗਿਆ?
ਮਨਜੋਤ ਦੀ ਡੈਥ ਦਾ ਜੀ ਸਾਨੂੰ ਪਹਿਲਾਂ 2-3 ਦਿਨ ਤਾਂ ਜੀ ਪਤਾ ਹੀ ਨਹੀਂ ਲੱਗਿਆ, ਆਲੇ ਦਾਲੇ ਲੋਕਾਂ ਤੋਂ ਪਤਾ ਲੱਗਿਆ ਸਾਨੂੰ। ਉਦੋਂ ਬਾਅਦ ਦੇ ਵਿੱਚ 2-3 ਦਿਨਾਂ ਬਾਅਦ ਸਾਡੇ ਕੋਲੇ ਗੱਲ ਆਈ ਹੈ ਜੀ, ਫਿਰ ਅਸੀਂ ਛਾਣਬੀਣ ਕਰੀ ਹੈ ਜੀ ਸਾਰੀ ਗੱਲਬਾਤ ਦੀ ਵੀ ਕੀ ਗੱਲਬਾਤ ਹੈ ਜੀ।
ਅੱਛਾ, ਉਧਰ ਕੋਈ ਉਹਨਾਂ ਤੇ ਜਿਨ੍ਹਾਂ ਨੇ ਕਾਰਵਾਈ ਕੀਤੀ ਆ, ਉਹਨਾਂ ਤੇ ਕੋਈ ਕਾਰਵਾਈ ਹੋਈ ਆ ਕੋਈ ਧਿਆਨ?
ਉਹਨਾਂ ਦੇ ਜੀ ਕਾਰਵਾਈ ਕਹਿਣ ਦਾ ਜੀ ਹੁਣ ਜਿਵੇਂ ਸਾਨੂੰ ਦੱਸ ਰਹੇ ਆ ਜੀ, ਉੱਥੇ ਕਹਿੰਦੇ ਆ ਵੀ 2-3 ਜਾਣੇ ਫੜੇ ਹੋਏ ਹੈਗੇ ਆ ਜੀ ਨਾਲ ਜਿਹੜੇ ਮੁੰਡਿਆਂ ਨੇ ਕਰਿਆ ਵੀ, ਬਾਕੀ ਉਹ ਸਾਰੇ ਜਾਣੀ ਕਿ ਟੋਟਲ 12 ਜਾਣੇ ਸੀਗੇ ਜੀ, ਉਹਨਾਂ ਦੇ ਵਿੱਚੋਂ 4 ਜਾਣੇ ਗ੍ਰਿਫਤਾਰ ਹੋਏ ਆ ਜੀ।
ਹੁਣ ਤੁਸੀਂ ਸਰਕਾਰ ਤੋਂ ਮੰਗ ਕਰਦੇ ਡੈਡ ਬੋਡੀ ਲਿਆਉਣ ਲਈ?
ਹਾਂਜੀ, ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ ਅਸੀਂ ਵੀ ਸਾਨੂੰ ਡੈੱਡ ਬੋਡੀ ਦਿੱਤੀ ਜਾਵੇ, ਅਸੀਂ ਉਹਦੀ ਮਿੱਟੀ ਹੈ ਜਿਹੜੀ ਉਹ।
ਉਹਦੇ ਪਰਿਵਾਰ 'ਚ ਹੋਰ ਕੌਣ ਆ ਘਰ 'ਚ?
ਕੋਈ ਨਹੀਂ, ਬਸ ਸਾਡੀ ਇੱਕ ਸਿਸਟਰ ਆ, ਉਹ ਵਿਆਹੀ ਹੋਈ ਹੈ ਜੀ, ਇਕੱਲਾ ਹੀ ਭਰਾ ਸੀਗਾ ਜੀ।
ਤੇ ਮਾਂ ਬਾਪ ਦਾ ਇਕੱਲਾ ਬੇਟਾ?
ਇਕੱਲਾ ਹੀ ਬੇਟਾ ਸੀਗਾ, ਹਾਂਜੀ।